ਦੂਜੇ ਦਾ ਹੋਣਾ ਵਿਘਨਕਾਰੀ ਹੈ, ਵਿਘਨਕਾਰੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਭਾਵੇਂ ਤੀਹ ਸਾਲ ਪੁਰਾਣੀ ਗੱਲ ਹੈ, ਦਸ ਇੱਕ ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ, ਜਿੱਥੇ ਹੀਰਾਕੁਦ ਡੈਮ ਬਣਿਆ। ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ, ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ। ਨਾਲ ਇੱਕ ਪਹਾੜੀ ਸੀ, ਉੱਪਰ ਇੱਕ ਛੋਟਾ ਜਿਹਾ ਮੰਦਰ ਸੀ, ਗੁੰਮਟੀ ਜਿਹੀਆਂ ਜਿਵੇਂ ਬਣਾ ਦਿੰਦੇ ਨੇ ਬਾਹਰ, ਥਾਂ ਥਾਂ ਤੇ ਗੁੰਮਟੀਆਂ ਬਣੀਆਂ ਹੋਈਆਂ। ਇੱਕ ਦਿਨ ਜਦ ਮੈਂ ਉੱਥੇ ਗਿਆ, ਇੱਕ ਸਾਧੂ ਬੈਠਾ ਸੀ, ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ। ਮੈਂ ਭੱਜ ਕੇ ਛੁਡਾਇਆ, ਖੂਨੋਂ ਖੂਨ ਹੋ ਗਿਆ ਸੀ। ਮੈਂ ਆਖਿਆ, ਮਿੱਤਰਾ, ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ? ਕਹਿਣ ਲੱਗਾ, ਹਾਂ, ਮੇਰੀ ਖੇਡ ਬਣ ਰਹੀ ਸੀ, ਤੂੰ ਆ ਗਿਆ। ਮੇਰੀ ਤੇ ਕੁਝ ਖੇਡ ਬਣ ਰਹੀ ਸੀ, ਕਿਤਨੇ ਸਾਲ ਹੋ ਗਏ ਮੈਂ ਖਪਦਿਆਂ ਖਪਦਿਆਂ, ਅੱਜ ਖੇਡ ਬਣ ਰਹੀ ਸੀ, ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਭੇਜ ਦਿੱਤਾ। ਕਹਿੰਦਾ, ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ, ਵਿਧਾਤੇ ਨੂੰ ਇਹੀ ਮਨਜ਼ੂਰ ਸੀ, ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ। ਅਜੇ ਤੱਕ ਮੈਨੂੰ ਬੋਲ ਯਾਦ ਨੇ ਉਸਦੇ। ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰੀਂ ਬਈ, ਹੋ ਗਈ ਇਹ ਗਲਤੀ, ਭੁੱਲ ਹੋ ਗਈ, ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ। ਮੇਰੀ ਆਮਦ, ਕਦਮਾਂ ਦੀ ਆਹਟ, ਪੱਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ, ਰਸਤਾ ਪਥਰਿਆਲਾ। ਕਹਿੰਦੀ, ਤੇਰੀ ਆਹਟ ਨੇ, ਤੇਰੇ ਦ੍ਰਿਸ਼ ਨੇ, ਤੇਰੇ ਸਰੀਰ ਦੇ ਆਉਣ ਨਾਲ ਜੋ ਇੱਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ, ਮੇਰੀ ਖੇਡ ਵਿਗੜ ਗਈ। ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆਂ, ਅੱਜ ਬਣਨ ਲੱਗੀ ਸੀ। ਫਿਰ ਮੈਂ ਹੁਣ ਅਰਜ਼ ਕਰਾਂ, ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ। ਵਿਸ਼ਾ ਭਾਵੇਂ ਇਹਨੂੰ ਹੁਣ ਬੋਲਦੇ ਜਾਈਏ ਬੋਲਦੇ ਜਾਈਏ, ਗੱਲ ਮੁੱਕਦੀ ਤੇ ਹੈ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ। ਪਰਮਾਤਮਾ ਦੇ ਲਈ ਅੰਤਿਸ਼ਕਰਨ ਦੀ ਸੇਜਾ ਵਿਛਾਈ ਸੀ, ਸ਼ਰਧਾ ਨਾਲ, ਪਿਆਰ ਨਾਲ, ਗੁਣਾਂ ਨਾਲ ਵਿਛਾਈ ਸੀ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਕੋਈ ਸ਼ਰਧਾਲੂ ਆਇਆ ਹੋਣਾ ਜ਼ਰੂਰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਟੈਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋ ਉੱਠਦਾ ਸੀ। ਕਹਿੰਦਾ ਇਸ਼ਕ ਦੀ ਦੁਨੀਆ 'ਚ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਹੈ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਬਈ ਸਾਡੀ ਖੇਡ ਬਣ ਰਹੀ ਸੀ, ਕੋਈ ਗੱਲ ਬਣ ਰਹੀ ਸੀ, ਤੂੰ ਗਲੇ 'ਚ ਹਾਰ ਪਾ ਦਿੱਤਾ, ਇਹ ਦੀਵਾਰ ਬਣ ਗਿਆ, ਹਾਰ ਦੀਵਾਰ ਬਣ ਗਿਆ। ਗਲਵਕੜੀ ਤੇ ਲਗੇ ਅਸੀਂ, ਗਲੇ ਨਾਲ ਗਲੇ ਤੇ ਮਿਲੇ, ਪਰ ਤੇਰਾ ਹਾਰ ਦੀਵਾਰ ਬਣ ਗਿਆ। ਟੈਗੋਰ ਕਹਿੰਦੇ ਨੇ ਸਨ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅੱਜ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਬਾਅਦ ਵਿੱਚ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਨ ਉਸ ਸਾਧੂ ਦੀ ਤਾੜਨਾ ਤੋਂ ਬਾਅਦ, ਮੈਂ ਕਿ ਠੀਕ ਕਹਿੰਦਾ ਸੀ, ਮੇਰਾ ਜਾਣਾ ਦੀਵਾਰ ਬਣ ਗਿਆ। ਜਪ ਕਰਦਿਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ, ਦੂਜੇ ਦਾ ਹੋਣਾ ਵਿਘਨਕਾਰੀ ਹੁੰਦਾ। ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਨ ਪੜ੍ਹਦਾ ਰਿਹਾ, ਗੁਰਬਾਣੀ ਗ੍ਰਾਮਰ, ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ, ਪੜ੍ਹਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ। ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈਂ, ਕੋਈ ਖੇਡ ਬਣਦੀ ਦੇਖੇ, ਅਗਰ ਉਸਦੇ ਮੂੰਹੋਂ ਅਪਸ਼ਬਦ ਲੱਗ ਗਿਆ ਤੇ ਹੋ ਜਾਏਗਾ, ਉਹ ਸਰਾਪ ਸਮਝ ਲਈਂ, ਤੈਨੂੰ ਲੱਗ ਜਾਏਗਾ। ਉਹਨੇ ਮੇਰਾ ਕਿਧਰੇ ਸ਼ੌਕ ਦੇਖ ਲਿਆ ਸੀ ਬਈ ਇਹੋ ਜਿਹਿਆਂ ਦੇ ਬੰਦਿਆਂ ਦੀ ਮੈਂ ਟੋਲ 'ਚ ਰਹਿੰਦਾ ਤੇ ਚਲਾ ਵੀ ਜਾਂਦਾ। ਕਹਿਣ ਲੱਗੇ ਨਾ ਜਾਇਆ ਕਰੇ, ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਈਂ, ਅਗਰ ਉਹਦੇ ਮੂੰਹੋਂ ਕੋਈ ਅਪਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ, ਉਹ ਤੇ ਹੋ ਜਾਏਗਾ। ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਭੈਭੀਤ ਵੀ ਹੋ ਗਿਆ। ਔਰ ਦੁਨੀਆ 'ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ, ਬਣਦੀ ਹੈ ਕਈਆਂ ਦੀ, ਐਸੀ ਖੇਡ ਨਹੀਂ। ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ, ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ। ਹਰ ਜੰਗਲ ਦੇ ਵਿੱਚ ਚੰਦਨ ਨਹੀਂ ਆਉਂਦਾ, ਫਿਰ ਵੀ ਹੁੰਦਾ, ਕਿਧਰੇ ਹੁੰਦਾ। ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ, ਫਿਰ ਵੀ ਪੈਦਾ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਭਗਤ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ, ਕਿਧਰੇ ਹੁੰਦੇ ਨੇ। ਜੁਗੜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ, ਰੱਬ ਨਾਲ ਭਿੱਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ। ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ, ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ। ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਦਿੰਦੇ, ਮੈਂ ਵੀ ਸੰਗਤ ਵਿੱਚ ਕਹਿ ਦਿੰਦਾ ਇੰਜ ਕਰਿਆ ਕਰੋ, ਪਰ ਕੱਲਿਆਂ ਕਰਿਆ ਕਰੋ।
ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਆਉਂਦਾ ਨਾ। ਔਰ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ ਹੈ ਸਿਰਫ ਵਾਹਿਗੁਰੂ ਦਾ ਜਪ, ਤੇ ਕੋਈ ਹਰਜ ਨਹੀਂ, ਕੋਈ ਹਰਜ ਨਹੀਂ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੌੜੀਆਂ ਗੱਲਾਂ ਜੋੜ ਦਈਏ, ਇਹ ਅਵਸਥਾ ਬਣੇਗੀ, ਇਹ ਬਣੇਗੀ, ਇਹ ਬਣੇਗੀ, ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ, ਨਹੀਂ ਬਣਦੀ। ਜਪ ਕੀਤਾ ਸੀ ਮਹਾਤਮਾ ਬੁੱਧ ਨੇ, ਕੋਈ ਹੋਰ ਖੇਡ ਬਣੀ। ਜਪ ਕੀਤਾ ਸੀ ਕ੍ਰਿਸ਼ਨ ਨੇ, ਕੁਝ ਖੇਡ ਹੋਰ ਬਣੀ। ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਿਤੇ ਸਾਰਾ ਦਿਨ ਰੋਂਦੇ ਰਹਿੰਦੇ ਸਨ, ਇਹ ਕੀ ਹੋ ਗਿਆ, ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ? ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ ਸ਼ਸਤਰ ਚੁੱਕ, ਲੜਨਾ, ਖੂਨ ਖਰਾਬਾ ਕਰਨਾ। ਕੋਈ ਸੋਚ ਸਕਦਾ ਹੈ? ਮਹਾਵੀਰ ਇੱਕ ਕੀੜੀ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸਨ, ਹੇ ਪ੍ਰਭੂ ਮੇਰੇ ਕੋਲ ਕੀ ਹੋ ਗਿਆ? ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਚੁੰਕਾਰ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਿਆਰ ਨਾਲ, ਸ਼ਮਾ ਨਾਲ, ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ, ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਫਿਰ ਮੇਲ ਵੀ ਨਹੀਂ ਖਾਂਦੀ ਗੱਲ। ਨਾਮ ਜਪ ਕੇ ਅਲੱਗ-ਅਲੱਗ ਅਵਸਥਾ ਬਣਦੀ ਹੈ। ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ? ਨਹੀਂ ਬਣਦੀ, ਅਲੱਗ-ਅਲੱਗ ਬਣਦੀ ਹੈ। ਕਿਸੇ ਦੇ ਅੰਦਰ ਕੁਝ ਬਣ ਜਾਂਦਾ, ਕਿਸੇ ਦੇ ਅੰਦਰ ਕੁਝ ਬਣ ਜਾਂਦਾ। ਲੇਕਿਨ ਫਿਰ ਵੀ ਮੈਂ ਅਰਜ਼ ਕਰਾਂ, ਭਾਵੇਂ ਕੁਝ ਵੀ ਬਣਦਾ ਹੈ, ਰਸ ਇੱਕੋ ਹੁੰਦਾ ਹੈ। ਚਾਹੇ ਉਹ ਅੱਲਾਹੂ ਅੱਲਾਹੂ ਕਰਦਿਆਂ ਬਾਬਾ ਫਰੀਦ ਪਹੁੰਚਣ, ਤੇ ਰਾਮ ਰਾਮ ਕਰਦਿਆਂ ਰਾਮਾਨੰਦ ਪਹੁੰਚਣ, ਤੇ ਗੋਬਿੰਦ ਗੋਬਿੰਦ ਕਰਦਿਆਂ ਜੈਦੇਵ ਪਹੁੰਚਣ, ਕਿਉਂਕਿ ਜੈਦੇਵ ਗੋਬਿੰਦ ਗੋਬਿੰਦ ਜਪਣ ਨੂੰ ਕਹਿੰਦਾ ਹੈ। ਗੋਬਿੰਦ ਗੋਬਿੰਦ ਦੇ ਚ ਜਪ ਨਰ ਸਕਲ ਸਿੱਧ ਪਦਮ। ਇਹ ਤੇ ਕਹਿੰਦਾ ਗੋਬਿੰਦ ਗੋਬਿੰਦ ਜਪੋ। ਫਰੀਦ ਕਹਿੰਦਾ ਅੱਲਾਹੂ ਅੱਲਾਹੂ ਅੱਲਾਹੂ। ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ, ਸਤਨਾਮ ਦਾ ਜਪ ਕਰਦੇ ਨੇ। ਇਹਨਾਂ ਸਾਰਿਆਂ ਭਗਤਾਂ ਦਾ ਮੰਤਰ ਵੀ ਇੱਕ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹ ਤੇ ਅਲੱਗ-ਅਲੱਗ ਜਪਦੇ ਨੇ। ਫਿਰ ਹੁਣ ਗੁਰੂ ਨਾਨਕ ਦਾ ਫੈਸਲਾ, ਬਲਹਾਰੀ ਜਾਉ ਜੇਤੇ ਤੇਰੇ ਨਾਮ, ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਹਾਂ, ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਹਾਂ, ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਹਾਂ, ਨਾਰਾਇਣ ਤੋਂ ਵੀ ਸਦਕੇ ਜਾਂਦੇ ਹਾਂ। ਲੇਕਿਨ ਫਿਰ ਵੀ ਕੋਈ ਗੁਰੂ ਨਾਨਕ ਨੂੰ ਪੁੱਛ ਲਵੇ ਤੇ ਗੁਰੂ ਨਾਨਕ ਨੂੰ ਦੇਖ ਲਿਓ ਕਿ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ। ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ। ਦੀਕਸ਼ਤ ਕਰਾਉਣ ਦੀ ਪ੍ਰਥਾ ਚਲੀ, ਉਹ ਇਸ ਤਰ੍ਹਾਂ ਚਲੀ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ। ਚਰਨਾਮ੍ਰਿਤ ਦੇ ਕੇ ਸਿੱਖ ਬਣਾ ਲਿਆ ਤੇ ਆਖਿਆ ਹੁਣ ਵਾਹਿਗੁਰੂ ਜਪੋ। ਸਿੱਖੀ ਦਾ ਦਾਇਰਾ ਵਧ ਗਿਆ ਤੋ ਬਾਈ ਮਸੰਦ ਸਥਾਪਨ ਕੀਤੇ ਗਏ, ਇਹ ਵੀ ਚਰਨਾਮ੍ਰਿਤ ਪਿਲਾ ਕੇ ਜੋ ਹੈ ਨਾਮ ਜਪਾਉਂਦੇ ਸੀ, ਲੇਕਿਨ ਇਹ ਮਸੰਦ ਭ੍ਰਸ਼ਟ ਹੋ ਗਏ। ਤੇ ਇਸ ਪ੍ਰਥਾ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅੱਗੇ ਕੀਤੇ। ਔਰ ਜੋ ਵਾਕਈ ਗੁਰੂ ਨਾਨਕ ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ, ਜੋ ਗੁਰੂ ਨਾਨਕ ਨੇ ਕੀਤਾ ਸੀ, ਤਾਂ ਪੰਜ ਪਿਆਰੇ ਮੂਲ ਮੰਤਰ ਗੁਰ ਮੰਤਰ ਜਪਣ ਨੂੰ ਕਹਿੰਦੇ ਨੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ, ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ, ਕੋਈ ਹਰਜ ਨਹੀਂ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੱਖੀ ਜਾ ਸਕਦੀ ਹੈ। ਅਵਸਥਾਵਾਂ ਕੀ ਕੀ ਬਣਦੀਆਂ ਨੇ, ਇਹਦੇ ਨਾਲ ਮੇਰਾ ਮਨ ਰਾਜ਼ੀ ਨਹੀਂ ਹੈ। ਹਰ ਇੱਕ ਦੀ ਅਲੱਗ-ਅਲੱਗ ਬਣਦੀ, ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਡ ਅਲੱਗ-ਅਲੱਗ ਬਣਦੀ, ਨਹੀਂ ਤੇ ਸਾਰੇ ਦੁਨੀਆ ਦੇ ਅਵਤਾਰ ਇੱਕੋ ਜਿਹੇ ਆਉਂਦੇ, ਇੱਕੋ ਜਿਹਾ ਨਹੀਂ ਹੁੰਦੇ। ਈਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰ ਦੇ, ਕੋਈ ਤੇਰਾ ਕੋਟ ਖੋਵੇ ਤੇ ਤੂੰ ਕਮੀਜ਼ ਵੀ ਲਾਹ ਕੇ ਦੇ ਦੇ। ਮੁਹੰਮਦ ਸਾਹਿਬ ਕਹਿੰਦੇ ਨਹੀਂ, ਮੈਂ ਦੰਦ ਤੋੜ ਦਿਆਂਗਾ, ਤਲਵਾਰ ਅੱਗੇ ਮੇਰੇ ਹੱਥ 'ਚ, ਮੈਂ ਨਹੀਂ ਹੋਣ ਦਿਆਂਗਾ। ਮੇਲ ਹੀ ਨਹੀਂ ਖਾਂਦੇ, ਭਾਵੇਂ ਇੱਕੋ ਹੀ ਧਰਤੀ 'ਚ ਪੈਦਾ ਹੋਏ ਨੇ, ਉਹਨਾਂ ਦੇ ਹੱਥ 'ਚ ਤਲਵਾਰ ਹੈ। ਮੈਂ ਕਿਸੇ ਦੀ ਪੱਗ ਨਹੀਂ ਲਾਹਣੀ, ਪਰ ਮੈਂ ਆਪਣੇ ਵੀ ਨਹੀਂ ਲਵਾਣੀ। ਸਿੱਧੀ ਗੱਲ ਆ। ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ, ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ? ਉਹਨਾਂ ਦਾ ਢੰਗ ਹੋਰ ਹੈ। ਤਾਂ ਹੁਣ ਕਿਹਾ ਮੁਹੰਮਦ ਸਾਹਿਬ ਨੂੰ ਗਲਤ ਕਹਿ ਦਈਏ? ਕਤਈ ਗਲਤ ਨਹੀਂ, ਉਹ ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦਿਆਂ ਇਹ ਅਵਸਥਾ ਬਣੀ ਹੈ, ਈਸਾ ਦੇ ਅੰਦਰ ਉਹ ਬਣੀ ਹੈ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ, ਰਾਮ ਦੇ ਅੰਦਰ ਆਪਣੀ ਬਣੀ ਹੈ, ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ। ਚੌਵੀ ਅਵਤਾਰ ਹਿੰਦੂਆਂ ਦੇ ਹੋਏ ਨੇ, ਇੱਕ ਜੈਸੇ ਨਹੀਂ ਨੇ, ਇੱਕ ਜੈਸੇ ਨਹੀਂ ਨੇ। ਇੰਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ, ਇੱਕ ਜੈਸੇ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਵੱਖ ਵੱਖ ਪ੍ਰਕਿਰਿਆ ਹੈ ਇਹਨਾਂ ਦੀ। ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ, ਬਸ ਇਤਨਾ ਹੈ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾ। ਜਪਣਾ ਹੈ। ਜੋ ਅਵਸਥਾ ਬਣੇਗੀ ਪਰਮਾਤਮਾ ਦੀ ਤਰਫੋਂ, ਪਰਮਾਤਮਾ ਦੀ ਤਰਫੋਂ ਕੀ ਆਉਂਦਾ ਹੈ ਝੋਲੀ 'ਚ, ਫਿਰ ਉਹ ਕਬੂਲ ਕਰਨਾ ਹੋਵੇਗਾ। ਅਵਸਥਾ ਵੱਖ-ਵੱਖ ਬਣਦੀ ਹੈ, ਰਸ ਇੱਕੋ ਬਣਦਾ ਹੈ, ਅਵਸਥਾ ਵੱਖ-ਵੱਖ ਬਣਦੀ ਹੈ।